ਕੋਈ ਨਾ ਕੋਈ ਕਿਹੜਾ ਮਤਲਬ ਕਰਾਣੇ ਦੀ ਗੱਲ ਨੇ ਇਪੋਥਲ ਗਈਆਂ ਫਟ ਦੇ ਤੇਰਾ ਕੀ ਆ ਮੀਨਾ ਖਾਣਾਂ ਮੀਨਾ ਖਾਣ ਤੇ ਬੰਦੇ ਖੜੇ ਰਹੇ ਇਪੋਥ ਦੇ ਕੋਲ ਸਾਡਾ ਨੂੰ ਮਸਲਾ ਹੱਲ ਕਰ ਦੇ ਪਸਾ ਜਾਵੇ ਤੇ ਪਿੰਡਾ ਕੰਮ ਆ ਦੇ ਨਗਰ ਪਹਾੜੇ ਸਰਕਾਰ ਦੇ ਵਿਧਾਨ ਸਾਲੇ ਬੰਦੇ ਸਰਕਾਰ ਦੇ ਬੰਦੇ ਰਹੇ ਨਾ ਚਿੱਟਾ ਨਹੀਂ ਬੰਦ ਕਰਾਉਂਦੇ ਪਾਤ ਲਾਲੇ ਤੇ ਛੱਜਾ ਦੇ ਕਿਤੇ ਆਲਿਆਂ ਨੂੰ ਟੱਟ ਵੇ ਤੇ ਡਾਗੀਆਂ ਛੇ ਮੋਤਾਂ ਉਤਿਨਾਲੇ ਤੇਰੇ ਤਾਂ ਸਾਡਾਂ ਘਰਦਿਆਂ ਇਹਨੇ ਘਰ ਘਰਦਨੇ ਤਿੰਨ ਮੋਤਾਂ ਹੋ ਗਿਆਂ ਨੇ ਘਰ ਪਰਾਰਕ ਨਾਈ ਤੇਰੇ ਇੱਕ ਹਫ਼ਤੇ ਦੇ ਵਿੱਚ ਵਿੱਚ ਤੇਰੀ ਜੋ ਜੱਸੀ ਮੇਲੇ ਤੇ ਲੈ ਰਹੀ ਨਾ ਕਿਸੇ ਵੇੜੀ ਆਂ ਜੋੜੀ ਗਈ ਇੱਕ ਦਿਨ ਤੇਰੀ ਢੋਲੀ ਸਗੀ ਕੱਲ ਹੁਣ ਦੋ ਭੋਗ ਤਾਂ ਨੇ ਤੇ ਅੱਜ ਮੋਤ ਹੋ ਜੇ ਨਹੀਂ ਭੋਗਿਆ ਬਣਾ ਇਹ ਬਦਨੁਸ਼ਤੀ ਵਾਲਾ ਬੇਰਗਾ ਕਿਹੜਾ ਮਰ ਜਾਣਾ